ਸਾਧੂਆਂ ਦਾ।
ਸੰਗ ਹੋਇਆ ਜੀ ਸਾਧੂਆਂ ਦਾ, ਸੰਗ ਹੋਇਆ ਜੀ ਸਾਧੂਆਂ ਦਾ।
ਆਏ ਸਤਿਗੁਰ ਮੇਰੇ ਚੱਲ ਆਈਆਂ ਨਾਲ ਬਹਾਰਾਂ। ਆਏ ਸਤਿਗੁਰ ਮੇਰੇ ਘਰ, ਜਿੱਥੈ ਜਾਏ ਬਹਿ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਗੁਰੂ ਗ੍ਰੰਥ ਸਾਹਿਬ ਜੀ ਆਏ, ਚੱਲ ਆਈਆਂ ਨਾਲ ਬਹਾਰਾਂ। ਗੁਰੂ ਗ੍ਰੰਥ ਸਾਹਿਬ ਜੀ ਆਏ, ਚੱਲ ਆਈਆਂ ਨਾਲ ਬਹਾਰਾਂ।
ਗੁਰੂ ਗ੍ਰੰਥ ਸਾਹਿਬ ਜੀ ਆਏ, ਚੱਲ ਆਈਆਂ ਨਾਲ ਬਹਾਰਾਂ। ਗੁਰੂ ਗ੍ਰੰਥ ਸਾਹਿਬ ਜੀ ਆਏ,
ਚੱਲ ਆਈਆਂ ਨਾਲ ਬਹਾਰਾਂ।
ਗੁਰੂ ਗ੍ਰੰਥ ਸਾਹਿਬ ਜੀ ਆਏ, ਚੱਲ ਆਈਆਂ ਨਾਲ ਬਹਾਰਾਂ। ਗੁਰੂ ਗ੍ਰੰਥ ਸਾਹਿਬ ਜੀ ਆਏ, ਚੱਲ ਆਈਆਂ ਨਾਲ ਬਹਾਰਾਂ।
ਚੱਲ ਆਈਆਂ ਨਾਲ ਬਹਾਰਾਂ, ਚੱਲ ਆਈਆਂ ਨਾਲ ਬਹਾਰਾਂ।
ਚੱਲ ਆਈਆਂ ਨਾਲ ਬਹਾਰਾਂ, ਚੱਲ ਆਈਆਂ ਨਾਲ ਬਹਾਰਾਂ।
ਚੱਲ ਆਈਆਂ
ਨਾਲ ਬਹਾਰਾਂ, ਚੱਲ ਆਈਆਂ ਨਾਲ ਬਹਾਰਾਂ।
ਗੁਰੂ ਗ੍ਰੰਥ ਸਾਹਿਬ ਜੀ ਆਏ, ਚੱਲ ਆਈਆਂ ਨਾਲ ਬਹਾਰਾਂ। ਗੁਰੂ ਗ੍ਰੰਥ ਸਾਹਿਬ ਜੀ ਆਏ, ਗੁਰੂ ਗ੍ਰੰਥ ਸਾਹਿਬ ਜੀ ਆਏ, ਚੱਲ ਆਈਆਂ ਨਾਲ ਬਹਾਰਾਂ।
ਗੁਰੂ ਗ੍ਰੰਥ ਸਾਹਿਬ ਜੀ ਆਏ, ਚੱਲ ਆਈਆਂ ਨਾਲ ਬਹਾਰਾਂ। ਗੁਰੂ ਗ੍ਰੰਥ ਸਾਹਿਬ ਜੀ ਆਏ, ਚੱਲ ਆਈਆਂ ਨਾਲ ਬਹਾਰਾਂ। ਗੁਰੂ ਗ੍ਰੰਥ ਸਾਹਿਬ ਜੀ ਆਏ, ਚੱਲ ਆਈਆਂ ਨਾਲ ਬਹਾਰਾਂ। ਗੁਰੂ ਗ੍ਰੰਥ ਸਾਹਿਬ ਜੀ ਆਏ, ਚੱਲ ਆਈਆਂ ਨਾਲ ਬਹਾਰਾਂ।
ਬਲਿਹਾਰੀ ਗੁਰ ਆਪਣੇ ਦਿਉ ਵਾਲੀ ਸਤਵਾਰ। ਜਿਨ ਮਾਣਸ ਕੇ ਦੇਵਤੇ ਕੀਏ ਕਰਤ ਨ ਲਾਗੀ ਵਾਰ। ਆਓ ਸਾਰੇ ਇੱਕੇ ਵਾਰੀ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ। ਖੁਸ਼ੀਆਂ ਭਰਿਆ ਸਮਾਂ ਮਹਾਰਾਜ ਨੇ ਆਪਣੇ ਸੇਵਕਾਂ ਨੂੰ ਬਖਸ਼ਿਸ਼ ਕੀਤਾ। ਸਰਦਾਰ ਬਲਵਿੰਦਰ ਸਿੰਘ ਜੀ, ਜਿਨ੍ਹਾਂ ਦੇ ਪੋਤਰੇ ਦੀ ਜਨਮ ਦਿਨ ਦੀ ਖੁਸ਼ੀ ਵਿੱਚ ਅੰਮ੍ਰਿਤ ਵੇਲੇ ਤੋਂ ਹੀ ਸਤਿਗੁਰੂ ਜੀ ਨੇ ਇਸ ਘਰ ਵਿੱਚ ਚਰਨ ਪਾ ਕੇ ਇਸ ਗ੍ਰਹਿ ਨੂੰ ਪਵਿੱਤਰ ਕੀਤਾ ਹੈ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਜੀ ਦੇ ਸ਼੍ਰੀ ਸੁਖਮਨੀ ਸਾਹਿਬ ਦੇ ਪਾਠ ਹੋਏ ਹਨ। ਆਓ ਥੋੜਾ ਜਿਹਾ ਸਮਾਂ ਹੋਰ ਆਪਾਂ ਲਾਹਾ ਪ੍ਰਾਪਤ ਕਰੀਏ। ਸਤਿਗੁਰਾਂ ਨੇ ਕਿਰਪਾ ਕੀਤੀ ਹੈ, ਇਹ ਜੋ ਸਮਾਂ ਸਾਨੂੰ ਬਖਸ਼ਿਸ਼ ਕੀਤਾ, ਇਹ ਸਮੇਂ ਦੀ ਸਾਧ ਸੰਗਤ ਜੀ ਸਫਲਤਾ ਉਦੋਂ ਹੁੰਦੀ ਹੈ ਜਦੋਂ ਅਸੀਂ ਗੁਰੂ ਦੇ ਚਰਨਾਂ 'ਚ ਬਹਿੰਦੇ ਹਾਂ। ਅੱਖਾਂ ਨੂੰ ਗੁਰੂ ਦੇ ਦਰਸ਼ਨ ਹੁੰਦੇ ਹਨ, ਕੰਨਾਂ ਨੂੰ ਬਾਣੀ ਸੁਣਨ ਦਾ ਲਾਹਾ ਮਿਲਦਾ ਹੈ। ਜੀਭ ਦੇ ਨਾਲ ਜਦੋਂ ਅਸੀਂ ਵਾਹਿਗੁਰੂ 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 ਜਪਦੇ ਹਾਂ ਤੇ ਜੀਭ ਸਾਡੀ ਪਵਿੱਤਰ ਹੁੰਦੀ ਹੈ, ਮੁਖ ਪਵਿੱਤਰ ਹੁੰਦਾ ਹੈ। ਹੱਥ ਉਦੋਂ ਪਵਿੱਤਰ ਹੁੰਦੇ ਐ ਜਦੋਂ ਗੁਰੂ ਦੇ ਸਾਹਮਣੇ ਹੱਥ ਜੁੜਦੇ ਐ ਸਾਡੇ। ਪੈਰ ਤਾਂ ਪਵਿੱਤਰ ਹੁੰਦੇ ਐ ਜਦੋਂ ਅਸੀਂ ਗੁਰੂ ਮਹਾਰਾਜ ਦੇ ਚਰਨਾਂ 'ਚ ਚੱਲ ਕੇ ਆਉਂਦੇ ਆ। ਮਨ ਚਾਉ ਭਇਆ ਪ੍ਰਭ ਆਗਮ ਸੁਣਿਆ, ਹਰ ਮੰਗਲ ਗਾਉ ਸਖੀ ਗ੍ਰੇਹੋ ਮੰਦਰ ਬਣਿਆ। ਸਾਧ ਸੰਗਤ ਜੀ, ਮਹਾਰਾਜ ਨੇ ਕਿਰਪਾ ਕੀਤੀ, ਸਤ ਸੰਗਤ ਦਾ ਜੋ ਸਮਾਂ ਬਖਸ਼ਿਸ਼ ਹੋਇਆ, ਅਸੀਂ ਮਹਾਰਾਜ ਜੀ ਦੇ ਚਰਨਾਂ 'ਚ ਜੁੜ ਬੈਠੇ ਆਂ। ਵੱਡ ਭਾਗੀ ਸਾਧ ਸੰਗ ਪ੍ਰਾਪਤ, ਵੱਡਿਆਂ ਭਾਗਾਂ ਨਾਲ ਸਾਨੂੰ ਸਤ ਸੰਗਤ ਦੀ ਪ੍ਰਾਪਤੀ ਹੁੰਦੀ ਹੈ।
ਮਹਾਰਾਜ ਕਹਿੰਦੇ ਤਿੰਨ ਭੇਟਤ ਦੁਰਮਤ ਖੋਈ। ਸਤ ਸੰਗਤ ਮਿਲਣ ਕਰਕੇ ਗੁਰੂ ਦੇ ਦਰਸ਼ਨ ਹੋਣ ਦੇ ਨਾਲ ਜਿਹੜੀ ਖੋਟੀ ਮਤ ਹੈ, ਭੈੜੀ ਮਤ ਹੈ, ਉਹਦਾ ਨਾਸ਼ ਹੋ ਜਾਂਦਾ ਹੈ। ਹੁਣ ਜਿਹੜੇ ਨਾਮ ਜਪਦੇ ਆ, ਮਹਾਰਾਜ ਕਹਿੰਦੇ ਤਿਨ ਕੀ ਧੂਰ ਨਾਨਕ ਦਾਸ ਬਾਂਛੈ, ਜਿਨ ਹਰ ਨਾਮ ਹਿਰਦੈ ਪਰੋਈ। ਗੁਰੂ ਸਾਹਿਬ ਜੀ ਕਹਿੰਦੇ ਮੈਂ ਉਹਨਾਂ ਦੀ ਚਰਨ ਧੂੜ ਲੋਚਦਾ ਹਾਂ ਜਿਹੜੇ ਭਾਈ ਵਾਹਿਗੁਰੂ ਦਾ ਨਾਮ ਜਪਦੇ ਹਨ, ਜਿਨ੍ਹਾਂ ਨੇ ਨਾਮ ਨੂੰ ਐ ਆਪਣੇ ਕੰਠ ਵਿੱਚ ਪਰੋ ਲਿਆ ਜਿਵੇਂ ਧਾਗੇ ਦੇ ਵਿੱਚ ਮਣਕੇ ਪਰੋਏ ਜਾਂਦੇ। ਆਖੋ ਸਤਨਾਮ। ਸਾਧ ਸੰਗਤ, ਇਸ ਕਰਕੇ ਸਾਨੂੰ ਸਤਿਗੁਰ ਜੀ ਇਹੀ ਸਮਝਾਉਂਦੇ ਐ। ਸਤਿਗੁਰ ਜੀ ਸਾਨੂੰ ਬਾਰ-ਬਾਰ ਇਹੀ ਸਮਝਾਉਂਦੇ, ਗੁਰਮੁਖੋ ਜਾ ਕੇ ਭਾਗ ਜਿੰਦੜੀਏ ਤੇਰੇ, ਮੇਲਾ ਹੋਇਆ ਪਿਆਰਿਆਂ ਦਾ। ਭਾਗ ਜਿੰਦੜੀਏ ਤੇਰੇ, ਮੇਲਾ ਹੋਇਆ ਪਿਆਰਿਆਂ ਦਾ।
ਜਾਗੇ ਭਾਗ ਜਿੰਦੜੀਏ ਤੇਰੇ, ਮੇਲਾ ਹੋਇਆ ਪਿਆਰਿਆਂ ਦਾ। ਜਾਗੇ ਭਾਗ ਜਿੰਦੜੀਏ ਤੇਰੇ, ਮੇਲਾ ਹੋਇਆ ਪਿਆਰਿਆਂ ਦਾ। ਭਾਗ ਜਿੰਦੜੀਏ ਮੇਲਾ ਹੋਇਆ ਪਿਆਰਿਆਂ ਦਾ।
ਜਾਗੇ ਭਾਗ
ਜਿੰਦੜੀਏ ਤੇਰੇ, ਮੇਲਾ ਹੋਇਆ ਪਿਆਰਿਆਂ ਦਾ।
ਮੇਲਾ ਹੋਇਆ ਜੀ ਪਿਆਰਿਆਂ ਦਾ, ਮੇਲਾ ਹੋਇਆ ਜੀ ਪਿਆਰਿਆਂ ਦਾ।
ਮੇਲਾ ਹੋਇਆ ਜੀ ਪਿਆਰਿਆਂ ਦਾ, ਮੇਲਾ ਹੋਇਆ ਜੀ ਪਿਆਰਿਆਂ ਦਾ, ਮੇਲਾ ਹੋਇਆ ਜੀ ਪਿਆਰਿਆਂ ਦਾ, ਮੇਲਾ ਹੋਇਆ ਜੀ ਪਿਆਰਿਆਂ ਦਾ।
ਮੇਲਾ ਹੋਇਆ ਜੀ ਪਿਆਰਿਆਂ ਦਾ, ਮੇਲਾ ਹੋਇਆ ਜੀ ਪਿਆਰਿਆਂ ਦਾ।
ਮੇਲਾ ਹੋਇਆ ਜੀ ਪਿਆਰਿਆਂ ਦਾ, ਓ ਮੇਲਾ ਹੋਇਆ ਜੀ ਪਿਆਰਿਆਂ ਦਾ, ਓ ਮੇਲਾ ਹੋਇਆ ਜੀ ਪਿਆਰਿਆਂ ਦਾ, ਓ ਮੇਲਾ ਹੋਇਆ ਜੀ ਪਿਆਰਿਆਂ ਦਾ।
ਭਾਗ ਜਿੰਦੜੀਏ ਮੇਲਾ ਹੋਇਆ ਸਾਧੂਆਂ ਦਾ, ਜਾਗੇ ਭਾਗ ਜਿੰਦੜੀਏ ਮੇਲਾ ਹੋਇਆ ਪਿਆਰਿਆਂ ਦਾ।
ਜਾਗੇ ਭਾਗ ਜਿੰਦੜੀਏ ਮੇਲਾ ਹੋਇਆ ਪਿਆਰਿਆਂ ਦਾ, ਜਾਗੇ ਭਾਗ ਜਿੰਦੜੀਏ ਮੇਲਾ ਹੋਇਆ ਪਿਆਰਿਆਂ ਦਾ। ਭਾਗ ਜਿੰਦੜੀਏ ਮੇਲਾ ਹੋਇਆ ਪਿਆਰਿਆਂ ਦਾ, ਜਾਗੇ ਭਾਗ ਜਿੰਦੜੀਏ ਮੇਲਾ ਹੋਇਆ ਪਿਆਰਿਆਂ ਦਾ।
ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੀਨ ਦੁਨੀਆ ਦਾ ਭਲਾ ਕਰਦੇ ਹੋਏ ਸਤਿਗੁਰ ਜੀ ਅਸਾਮ ਦੀ ਧਰਤੀ ਤੇ ਪਹੁੰਚੇ। ਰਾਜਾ ਰਾਮ ਰਾਏ ਦੇ ਪਾਸ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਰਾਜਾ ਰਾਮ ਰਾਏ ਦੀ ਜੋ ਸਾਧ ਸੰਗਤ ਬਹੁਤ ਪੁਰਾਣਾ ਝਗੜਾ ਚੱਲਦਾ ਸੀ, ਉਹਨਾਂ ਦਾ ਝਗੜਾ ਨਿਪਟਾਇਆ ਸੀ। ਸਤਿਗੁਰ ਜੀ ਰਾਜਾ ਰਾਮ ਰਾਏ ਦੇ ਪਾਸ ਬੈਠੇ ਹਨ ਗੁਰੂ ਤੇਗ ਬਹਾਦਰ ਸਾਹਿਬ। ਇੱਕ ਸਿੱਖ ਨੇ ਆਣ ਕੇ ਮਹਾਰਾਜ ਦੇ ਚਰਨਾਂ 'ਚ ਮੱਥਾ ਟੇਕਿਆ। ਮੱਥਾ ਟੇਕ ਕੇ ਇੱਕ ਪੱਤਰਕਾ ਹੱਥ ਵਿੱਚ ਦਿੱਤੀ। ਸੱਚੇ ਪਾਤਸ਼ਾਹ, ਮੈਂ ਪਟਨਾ ਸਾਹਿਬ ਤੋਂ ਚੱਲ ਕੇ ਆਇਆ ਹਾਂ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ ਉਦੋਂ ਉਹ ਜਦੋਂ ਚਿੱਠੀ ਖੋਲੀ, ਚਿੱਠੀ ਪੜ੍ਹੀ, ਉਸ ਚਿੱਠੀ ਦੇ ਵਿੱਚ ਕਲਗੀਧਰ ਦੇ ਅਵਤਾਰ ਦੀ ਖੁਸ਼ੀ ਲਿਖੀ ਹੋਈ ਸੀ। ਲਿਖਿਆ ਸੀ, ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੀ, ਗੁਰੂ ਨਾਨਕ ਦੀ ਕਿਰਪਾ ਨਾਲ ਤੁਹਾਡੇ ਘਰ ਸਾਹਿਬਜ਼ਾਦਾ ਆਇਆ ਹੈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਸਾਧ ਸੰਗਤ ਜੀ ਮਹਾਰਾਜ ਖੁਸ਼ ਹੋ ਗਏ। ਜਦੋਂ ਘਰ ਵਿੱਚ ਬੱਚਾ ਜਨਮ ਲੈਂਦਾ ਹੈ, ਉਦੋਂ ਖੁਸ਼ੀ ਮਿਲਦੀ ਹੈ ਮਾਪਿਆਂ ਨੂੰ। ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਬੜੇ ਖੁਸ਼ ਹੋਏ। ਜਿੰਨੀ ਸੰਗਤ ਮਹਾਰਾਜ ਦੇ ਚਰਨਾਂ 'ਚ ਬੈਠੀ ਸੀ, ਸਾਰਿਆਂ ਨੂੰ ਮਹਾਰਾਜ ਨੇ ਰਹਿਮਤਾਂ ਦੇ ਨਾਲ ਨਵਾਜਿਆ। ਰਾਜਾ ਰਾਮ ਰਾਏ ਨੇ ਵੇਖਿਆ ਮਹਾਰਾਜ ਅੱਜ ਬੜੇ ਪ੍ਰਸੰਨ ਹਨ। ਸੱਚੇ ਪਾਤਸ਼ਾਹ ਜੀ ਕਹਿੰਦੇ ਕਿ ਰਾਜਾ ਰਾਮ ਰਾਏ, ਦੱਸ ਤੈਨੂੰ ਕੀ ਚਾਹੀਦਾ ਹੈ? ਅੱਜ ਗੁਰੂ ਨਾਨਕ ਨੇ ਸਾਡੇ ਘਰ ਜੋ ਪੁੱਤਰ ਦੀ ਬਖਸ਼ਿਸ਼ ਕੀਤੀ ਹੈ, ਪੁੱਤਰ ਵੀ ਉਹ ਜਿਹਦੇ ਵਰਗਾ ਦੂਜਾ ਨਹੀਂ ਕੋਈ ਹੋਇਆ। ਆਖੋ ਸਤਨਾਮ। ਵੈ ਪ੍ਰਗਟਿਓ ਮਰਦ ਅਗੰਮੜਾ ਬਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਗਰੀਬ ਨਵਾਜ ਦੇ ਚਰਨਾਂ 'ਚ ਰਾਜਾ ਰਾਮ ਰਾਏ ਨੇ ਹੱਥ ਜੋੜੇ, ਕਹਿੰਦਾ ਮਹਾਰਾਜ ਇੱਕ ਬੇਨਤੀ ਆ, ਬੜਾ ਚਿਰ ਹੋ ਗਿਆ ਸ਼ਾਦੀ ਨੂੰ। ਸੱਚੇ ਪਾਤਸ਼ਾਹ ਜਾਣ ਸੁਨੀਆਂ ਰਾਜ ਦੀਆਂ ਗੱਦੀਆਂ, ਬਾਝੋਂ ਪਿਆਰੇ ਪੁੱਤਰਾਂ ਦੇ। ਸੁਨੀਆਂ ਰਾਜ ਦੀਆਂ ਗੱਦੀਆਂ, ਬਾਝੋਂ ਪਿਆਰੇ ਪੁੱਤਰਾਂ ਦੇ।
ਜਾਣ ਸੁਨੀਆਂ ਰਾਜ ਦੀਆਂ ਗੱਦੀਆਂ,
ਬਾਝੋਂ ਪਿਆਰੇ ਪੁੱਤਰਾਂ ਦੇ।
ਜਾਣ ਸੁਨੀਆਂ ਰਾਜ ਦੀਆਂ ਗੱਦੀਆਂ, ਬਾਝੋਂ ਪਿਆਰੇ ਪੁੱਤਰਾਂ ਦੇ। ਜਾਣ ਰਾਜ ਦੀਆਂ ਗੱਦੀਆਂ, ਬਾਝੋਂ ਪਿਆਰੇ ਪੁੱਤਰਾਂ ਦੇ। ਜਾਣ ਸੁਨੀਆਂ ਰਾਜ ਦੀਆਂ ਗੱਦੀਆਂ, ਬਾਝੋਂ ਪਿਆਰੇ ਪੁੱਤਰਾਂ ਦੇ।
ਜਾਣ ਸੁਨੀਆਂ ਰਾਜ ਦੀਆਂ ਗੱਦੀਆਂ, ਬਾਝੋਂ ਪਿਆਰੇ ਪੁੱਤਰਾਂ ਦੇ। ਜਾਣ ਸੁਨੀਆਂ ਰਾਜ ਦੀਆਂ ਗੱਦੀਆਂ, ਬਾਝੋਂ ਪਿਆਰੇ ਪੁੱਤਰਾਂ ਦੇ।
ਜਾਣ ਸੁਨੀਆਂ ਰਾਜ ਦੀਆਂ ਗੱਦੀਆਂ, ਬਾਝੋਂ ਪਿਆਰੇ ਪੁੱਤਰਾਂ ਦੇ। ਜਾਣ ਸੁੰਨੀਆਂ ਰਾਜ ਦੀਆਂ ਗੱਦੀਆਂ, ਬਾਝੋਂ ਪਿਆਰੇ ਪੁੱਤਰਾਂ ਦੇ। ਜਾਣ ਸੁੰਨੀਆਂ ਰਾਜ ਦੀਆਂ ਗੱਦੀਆਂ, ਬਾਝੋਂ ਪਿਆਰੇ ਪੁੱਤਰਾਂ ਦੇ। ਜਾਣ ਸੁੰਨੀਆਂ ਰਾਜ ਦੀਆਂ ਗੱਦੀਆਂ, ਬਾਝੋਂ ਪਿਆਰੇ ਪੁੱਤਰਾਂ ਦੇ।
ਸੱਚੇ ਪਾਤਸ਼ਾਹ ਮਹਾਰਾਜ, ਧਨ ਬਹੁਤ ਹੈ, ਜਾਇਦਾਦ ਬਹੁਤ ਹੈ, ਸੱਚੇ ਪਾਤਸ਼ਾਹ ਸਾਂਭਣ ਵਾਲਾ ਨਹੀਂ ਕੋਈ। ਗਰੀਬ ਨਵਾਜ ਮਿਹਰ ਕਰੋ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਬੜੀ ਗੌਰ ਨਾਲ ਵੇਖਦੇ ਨੇ ਮਸਤਕ। ਇੱਕ ਮਾਈ ਆਪਣੇ ਘਰ ਵਿੱਚ ਪ੍ਰਸ਼ਾਦੇ ਬਣਾ ਰਹੀ ਸੀ। ਦੇਵ ਰਿਸ਼ੀ ਨਾਰਦ ਜੀ ਆਏ ਤੇ ਦੋਹਾਂ ਜੀਆਂ ਨੇ ਬੜੀ ਨਾਰਦ ਜੀ ਦੀ ਸੇਵਾ ਕੀਤੀ। ਤੇ ਜਦੋਂ ਨਾਰਦ ਜੀ ਨੇ ਪ੍ਰਸ਼ਾਦਾ ਪਾਣੀ ਛਕਿਆ ਤੇ ਕਹਿੰਦਾ, ਪਿਆਰਿਓ ਮੰਗੋ ਕੀ ਮੰਗਦੇ? ਉਹ ਕਹਿੰਦੇ ਜੀ ਸਭ ਕੁਝ ਹੈ ਸਾਡੇ ਕੋਲ, ਕੋਈ ਬੱਚਾ ਨਹੀਂ ਘਰ ਵਿੱਚ। ਉਦੋਂ ਫਿਰ ਨਾਰਦ ਜੀ ਨੇ ਉਹਨਾਂ ਨੂੰ ਕਿਹਾ, ਕੋਈ ਨਹੀਂ, ਕਹਿੰਦੇ ਮੈਂ ਭਗਵਾਨ ਵਿਸ਼ਨੂੰ ਜੀ ਕੋਲ ਜਾ ਕੇ ਤੁਹਾਡੀ ਬੇਨਤੀ ਕਰਦਾ। ਕੋਈ ਵੀ ਸਾਧੂ ਹੈ ਕਮਾਈ ਵਾਲਾ, ਇਹ ਨਹੀਂ ਕਹਿੰਦਾ ਤੇਰਾ ਮੈਂ ਕੰਮ ਕੀਤਾ। ਕਹਿੰਦਾ ਨਾ ਨਾ ਨਾ, ਮੈਂ ਕੁਛ ਨਹੀਂ ਕੀਤਾ, ਗੁਰੂ ਕਿਰਪਾ ਕਰੂਗਾ। ਸਾਧ ਸੰਗਤ ਜੀ, ਨਾਰਦ ਜੀ ਬੈਕੁੰਠ ਗਏ, ਜਾ ਕੇ ਉਹਨਾਂ ਦੀ ਵਿਥਿਆ ਸੁਣਾਈ। ਭਗਵਾਨ ਵਿਸ਼ਨੂੰ ਜੀ ਕਹਿਣ ਲੱਗੇ, ਕਹਿੰਦੇ ਨਾਰਦ ਬਈ ਉਹਨਾਂ ਦੇ ਕਰਮਾਂ 'ਚ ਨਹੀਂ ਔਲਾਦ। ਕਹਿੰਦਾ ਮਹਾਰਾਜ ਵੇਖ ਲੋ, ਰੇਖ 'ਚ ਮੇਖ ਮਾਰ ਦਿਓ। ਭਗਵਾਨ ਕਹਿੰਦੇ ਨਹੀਂ ਲਿਖਿਆ ਬਈ, ਕਰਮਾਂ 'ਚ ਨਹੀਂ ਹੈ। ਆ ਗਿਆ ਉਹਨਾਂ ਦੇ ਘਰ ਨਾਰਦ, ਫੇਰ ਕਹਿੰਦਾ ਭਾਈ ਭਗਵਾਨ ਨੇ ਕਿਹਾ ਤੁਹਾਡੇ ਕਰਮਾਂ 'ਚ ਹੈ ਨਹੀਂ। ਕਹਿੰਦੇ ਜੀ ਸਤ ਵਚਨ, ਕੋਈ ਗੱਲ ਨਹੀਂ, ਆਪਸ ਵਿੱਚ ਬੜਾ ਪ੍ਰੇਮ ਹੈ, ਕੋਈ ਗੱਲ ਨਹੀਂ। ਕਹਿੰਦੇ ਜੇ ਕੋਈ ਨਹੀਂ ਔਲਾਦ ਨਹੀਂ ਤਾਂ ਨਾ ਸਹੀ, ਪਰ ਆਪਾਂ ਖੁਸ਼ ਰਹਿਣਾ। ਇਹ ਪਰਮਾਤਮਾ ਦੀਆਂ ਦਾਤਾਂ ਨੇ, ਕੋਈ ਗੱਲ ਨਹੀਂ, ਖੁਸ਼ ਨੇ ਦੋਵੇਂ ਜੀ।
ਕੁਝ ਦਿਨ ਬੀਤੇ, ਭਗਤ ਸੂਰਦਾਸ ਜੀ, ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਦਰਜ ਹੈ, ਭਗਤ ਸੂਰਦਾਸ ਜੀ ਹੱਥ ਵਿੱਚ ਕਿੰਗ ਫੜੀ ਹੋਈ ਸੀ। ਕਿੰਗ ਕਿੰਗ ਉਹ ਸਾਜ਼ ਹੁੰਦਾ ਹੈ ਜਿਹੜਾ ਇੱਕ ਤਾਰ ਦੇ ਨਾਲ, ਤੂੰਬੇ ਨਾਲ ਤਾਰ ਵੱਧਦੀ ਹੈ, ਇੱਕ ਤਾਰ ਵਾਲਾ ਸਾਜ਼। ਜੋਗੀ ਲੋਕ ਉਹਨੂੰ ਬਹੁਤ ਵਜਾਉਂਦੇ ਆ ਕਿੰਗ। ਤੇ ਉਹ ਕਿੰਗ ਨੂੰ ਵਜਾਉਂਦੇ ਹੋਏ, ਕਿੰਗਰੀ ਕਿੰਗਰੀ ਵਜਾਉਂਦੇ ਹੋਏ ਭਗਤ ਸੂਰਦਾਸ ਜੀ ਤੁਰੇ ਆਉਣ। ਸਾਧ ਸੰਗਤ ਜੀ, ਨਾਲੇ ਹੋਕਾ ਦੇਣ ਗਲੀ ਵਿੱਚ, ਕੋਈ ਸਾਨੂੰ ਪ੍ਰਸ਼ਾਦ ਛਕਾਵੇ, ਮੂੰਹੋਂ ਮੰਗੀਆਂ ਮੁਰਾਦਾਂ ਪਾਵੇ। ਪ੍ਰਸ਼ਾਦ ਛਕਾਵੇ, ਮੂੰਹੋਂ ਮੰਗੀਆਂ ਮੁਰਾਦਾਂ ਪਾਵੇ।
ਕੋਈ ਸਾਨੂੰ ਪ੍ਰਸ਼ਾਦ ਛਕਾਵੇ, ਮੂੰਹੋਂ ਮੰਗੀਆਂ ਮੁਰਾਦਾਂ ਪਾਵੇ। ਕੋਈ ਸਾਨੂੰ ਪ੍ਰਸ਼ਾਦ ਛਕਾਵੇ, ਮੂੰਹੋਂ ਮੰਗੀਆਂ ਮੁਰਾਦਾਂ ਪਾਵੇ। ਕੋਈ ਸਾਨੂੰ
ਪ੍ਰਸ਼ਾਦ ਛਕਾਵੇ, ਮੂੰਹੋਂ ਮੰਗੀਆਂ
ਮੁਰਾਦਾਂ ਪਾਵੇ। ਕੋਈ ਸਾਨੂੰ ਪ੍ਰਸ਼ਾਦ ਛਕਾਵੇ, ਮੂੰਹੋਂ ਮੰਗੀਆਂ ਮੁਰਾਦਾਂ ਪਾਵੇ।
ਤੁਰੇ ਆਣ ਗਲੀ ਦੇ ਵਿੱਚ ਵੱਜਦੀ ਐ ਕਿੰਗਰੀ ਮੱਤ ਵਾਲੇ ਜੋਗੀ ਵਾਲੀ, ਵੱਜਦੀ ਐ ਕਿੰਗਰੀ ਮੱਤ ਵਾਲੇ ਜੋਗੀ ਦੀ।
ਵੱਜਦੀ ਐ ਕਿੰਗਰੀ ਮੱਤ ਵਾਲੇ ਜੋਗੀ ਦੀ। ਵੱਜਦੀ ਐ ਕਿੰਗਰੀ
ਮੱਤ ਵਾਲੇ ਜੋਗੀ ਦੀ।
ਵੱਜਦੀ ਹੈ ਕਿੰਗਰੀ ਮੱਤ ਵਾਲੇ ਜੋਗੀ ਦੀ। ਵੱਜਦੀ ਹੈ ਕਿੰਗਰੀ ਮੱਤ ਵਾਲੇ ਜੋਗੀ ਦੀ।
ਬਾਬਾ ਮੌਜ ਫਕੀਰਾਂ ਦੀ, ਬਾਬਾ ਮੌਜ ਫਕੀਰਾਂ ਦੀ,
ਓ ਬਾਬਾ ਮੌਜ ਫਕੀਰਾਂ ਦੀ,
ਬਾਬਾ ਮੌਜ ਫਕੀਰਾਂ ਦੀ,
ਬਾਬਾ ਮੌਜ ਫਕੀਰਾਂ ਦੀ,
ਬਾਬਾ ਮੌਜ ਕਦੇ ਪੈਨ ਤੇ ਰੇਸ਼ਮ ਜਰੀਆਂ, ਕਦੇ ਪੈਨ ਤੇ ਰੇਸ਼ਮ ਜਰੀਆਂ,
ਕਦੇ ਪੈਨ ਤੇ ਰੇਸ਼ਮ ਜਰੀਆਂ, ਕਦੇ ਪੈਨ ਤੇ ਰੇਸ਼ਮ ਜਰੀਆਂ, ਕਦੇ ਪੈਨ ਤੇ ਰੇਸ਼ਮ ਜਰੀਆਂ, ਕਦੇ ਪੈਨ ਤੇ ਰੇਸ਼ਮ ਜਰੀਆਂ।
ਕਦੇ ਗੋਦੜੀ ਲੀਰਾਂ ਦੀ ਮੱਤ ਵਾਲੇ ਜੋਗੀ ਦੀ, ਵੱਜਦੀ ਐ ਕਿੰਗਰੀ ਮੱਤ ਵਾਲੇ ਜੋਗੀ ਦੀ,
ਵੱਜਦੀ ਐ ਕਿੰਗਰੀ ਮੱਤ ਵਾਲੇ ਜੋਗੀ ਦੀ, ਵੱਜਦੀ ਐ ਕਿੰਗਰੀ ਮੱਤ ਵਾਲੇ ਜੋਗੀ ਦੀ, ਵੱਜਦੀ ਐ ਕਿੰਗਰੀ ਮੱਤ ਵਾਲੇ ਜੋਗੀ ਦੀ, ਵੱਜਦੀ ਐ ਕਿੰਗਰੀ ਮੱਤ ਵਾਲੇ ਜੋਗੀ ਦੀ।
ਸਾਧ ਸੰਗਤ, ਉਹ ਬੀਬੀ ਸੰਤਾਂ ਦੀ ਆਵਾਜ਼ ਸੁਣੀ, ਕੋਈ ਫਕੀਰ ਆ ਰਿਹਾ, ਕਿੰਗਰੀ ਵੱਜ ਰਹੀ। ਆ ਕੇ ਕਹਿੰਦਾ ਕੋਈ ਸਾਨੂੰ ਪ੍ਰਸ਼ਾਦ ਛਕਾਵੇ, ਮੂੰਹੋਂ ਮੰਗੀਆਂ ਮੁਰਾਦਾਂ ਪਾਵੇ। ਬੀਬੀ ਨੇ ਛਾਬੇ 'ਚ ਚਾਰ ਪ੍ਰਸ਼ਾਦੇ ਬਣਾਏ ਸੀ, ਚਾਰੇ ਹੀ ਪ੍ਰਸ਼ਾਦੇ ਲਿਆ ਕੇ ਉਹ ਫਕੀਰ ਭਗਤ ਸੂਰਦਾਸ ਦੇ ਹੱਥਾਂ ਤੇ ਧਰ ਦਿੱਤੇ। ਭਗਤ ਸੂਰਦਾਸ ਕਹਿਣ ਲੱਗੇ, ਇੱਕ ਦੋ ਤਿੰਨ ਚਾਰ, ਕਹਿੰਦੇ ਮਾਈ ਜਾ ਤੈਨੂੰ ਚਾਰ ਪੁੱਤਰਾਂ ਦਾ ਵਰ ਦਿੱਤਾ। ਆਖੋ ਸਤਨਾਮ
ਵਾਹਿਗੁਰੂ।
ਸਮਾਂ ਬੀਤਿਆ, ਨਾਰਦ ਜੀ ਫੇਰ ਆਏ ਕਈ ਸਾਲਾਂ ਬਾਅਦ। ਹੈਰਾਨ ਰਹਿ ਗਏ ਵੀ ਉਹ ਵਿਹੜੇ ਦੇ ਵਿੱਚ ਨਿਆਣੇ ਖੇਡਣ। ਨਾਰਦ ਜੀ ਆ ਕੇ ਪੁੱਛਦੇ ਆ ਉਹਨਾਂ ਨੂੰ, ਦੋਹਾਂ ਜੀਆਂ ਨੂੰ। ਉਹਨਾਂ ਨੇ ਸਤਿਕਾਰ ਕੀਤਾ, ਕਹਿੰਦੇ ਆ ਆ ਬੱਚੇ ਕਿਹਦੇ ਆ? ਕਹਿੰਦੇ ਮਹਾਂਪੁਰਸ਼ੋ ਇਹ ਬੱਚੇ ਸਾਡੇ ਹੀ ਐ। ਕਹਿੰਦਾ ਕਾਹਤੇ ਝੂਠ ਬੋਲਦੇ, ਤੁਹਾਡੇ ਤੇ ਕਰਮਾਂ 'ਚ ਨਹੀਂ ਸੀ। ਕਹਿੰਦੇ ਕਰਮਾਂ ਦਾ ਸਾਨੂੰ ਪਤਾ ਨਹੀਂ, ਪਰ ਕੋਈ ਰੱਬ ਦਾ ਪਿਆਰਾ ਮਿਲਿਆ, ਉਹਨੇ ਵਰ ਦਿੱਤਾ ਸੀ। ਕਹਿੰਦਾ ਭਗਵਾਨ ਦਾ ਬੋਲ ਮਿਥਿਆ ਨਹੀਂ ਹੁੰਦਾ। ਕਹਿੰਦੇ ਸਾਨੂੰ ਨਹੀਂ ਪਤਾ, ਭਗਵਾਨ ਜਾਣੇ ਜਾਂ ਤੁਸੀਂ ਸਾਧੂ ਲੋਕ ਜਾਣੋ। ਨਾਰਦ ਜੀ ਉੱਥੋਂ ਗਏ ਬਕੁੰਠ ਧਾਮ, ਕਹਿੰਦੇ ਵਿਸ਼ਨੂੰ ਮਹਾਰਾਜ ਨੂੰ, ਕਹਿੰਦੇ ਭਗਵਾਨ ਜੀ ਤੁਸੀਂ ਕਦ ਤੇ ਝੂਠ ਲਾਪੇ ਬੋਲਣ? ਕਹਿੰਦੇ ਮੈਂ ਕਾਹਦਾ ਝੂਠ ਬੋਲਿਆ?
ਕਹਿੰਦੇ ਤੁਸੀਂ ਕਹਿੰਦੇ ਸੀ ਉਹ ਸਾਡੇ ਭਗਤਾਂ ਦੇ ਘਰ ਨਿਆਣੇ ਨਹੀਂ ਹੋਣੇ, ਉਹਨਾਂ ਦੇ ਤਾਂ ਚਾਰ ਚਾਰ ਵਿਹੜੇ 'ਚ ਖੇਲਦੇ ਆ। ਤੇ ਉਸ ਵੇਲੇ ਭਗਵਾਨ ਕਹਿਣ ਲੱਗੇ, ਉਹ ਨਾਰਦਾ ਮੇਰੇ ਦਰਦ ਬੜਾ ਹੋ ਰਿਹਾ, ਬਾਅਦ 'ਚ ਗੱਲ ਕਰਾਂਗੇ, ਮੇਰੀ ਛਾਤੀ ਵਿੱਚ ਬਹੁਤ ਦਰਦ ਹੈ, ਮੈਨੂੰ ਦਿਲ ਚਾਹੀਦਾ। ਨਾਰਦ ਜੀ ਕਹਿੰਦੇ ਕੋਈ ਨਹੀਂ ਭਗਵਾਨ, ਮੈਂ ਲੱਭ ਕੇ ਲਿਆਣਾ ਕਿਸੇ ਦਾ ਦਿਲ। ਛੁਰਾ ਚੱਕ ਕੇ ਤੁਰ ਪਿਆ, ਸਾਰੇ ਘੁੰਮ ਲਿਆ, ਕੋਈ ਤਿਆਰ ਨਹੀਂ ਹੋਇਆ ਦਿਲ ਦੇਣ ਵਾਸਤੇ। ਮੋਹਰੇ ਤੇ ਭਗਤ ਸੂਰਦਾਸ ਜੀ ਤੁਰੇ ਆਉਣ। ਨਾਰਦ ਜੀ ਨੇ ਜਾ ਕੇ ਰਾਮ ਰਾਮ ਆਖਿਆ, ਭਗਤ ਸੂਰਦਾਸ ਜੀ ਇਸ ਤਰ੍ਹਾਂ ਦੇ ਨਾਲ ਭਗਵਾਨ ਨੂੰ ਦਿਲ ਚਾਹੀਦਾ ਹੈ, ਉਹਨਾਂ ਦੀ ਜਾਨ ਨਿਕਲ ਰਹੀ। ਭਗਤ ਸੂਰਦਾਸ ਜੀ ਕਹਿੰਦੇ ਫੇਰ ਕਹਿੰਦਾ ਮੈਂ ਬੜੇ ਥਾਵਾਂ ਤੇ ਜਾ ਆਇਆ, ਕਿਸੇ ਨੇ ਦਿਲ ਨਹੀਂ ਦਿੱਤਾ। ਭਗਤ ਸੂਰਦਾਸ ਕਹਿੰਦੇ ਲਿਆ ਮੈਂ ਆਪਣਾ ਦਿਲ ਕੱਢ ਕੇ ਦੇਣਾ। ਛੁਰਾ ਲੱਗੇ ਮਾਰਨ, ਭਗਵਾਨ ਪ੍ਰਗਟ ਹੋ ਗਏ। ਕਹਿੰਦੇ ਠਹਿਰ ਜਾ ਭਗਤਾ, ਹੱਥ ਫੜ ਲਿਆ। ਕਹਿੰਦੇ ਨਾਰਦ ਦੇਖਿਆ ਮੇਰੇ ਭਗਤ ਕਿੰਨਾ ਮੈਨੂੰ ਪਿਆਰ ਕਰਦੇ ਐ, ਓਏ ਦਿਲ ਤਾਂ ਤੇਰੇ ਅੰਦਰ ਵੀ ਧੜਕਦਾ ਸੀ, ਤੂੰ ਮੈਨੂੰ ਆਪਣਾ ਦਿਲ ਦੇ ਦਿੰਦਾ, ਪਰ ਤੇਰੀ ਹਿੰਮਤ ਨਹੀਂ ਪਈ। ਆ ਮੇਰੇ ਪਿਆਰੇ ਸੂਰਦਾਸ ਨੇ, ਇਸ ਭਗਤ ਨੇ ਇੱਕ ਸੈਕਿੰਡ ਵੀ ਨਹੀਂ ਸੋਚਿਆ ਤੇ ਦਿਲ ਕੱਢ ਕੇ ਦੇਣ ਨੂੰ ਤਿਆਰ ਹੋ ਗਿਆ। ਹੁਣ ਨਾਰਦਾ ਤੂੰ ਦੱਸ, ਮੈਂ ਇਹੋ ਜਿਹੇ ਭਗਤਾਂ ਦੀ ਗੱਲ ਕਿਉਂ ਨਾ ਮੰਨਾਂ? ਆਖੋ ਸਤਨਾਮ
ਵਾਹਿਗੁਰੂ।
ਮੰਨਣੀ ਪੈਂਦੀ। ਬਾਬਾ ਸ਼੍ਰੀ ਚੰਦ ਮਹਾਰਾਜ ਦਾ ਸੇਵਕ ਹੋਇਆ ਭਾਈ ਕਮਲੀਆ ਜੀ। ਸਾਧ ਸੰਗਤ ਜੀ, ਭਾਈ ਕਮਲੀਆ ਜੀ ਬਾਬਾ ਸ਼੍ਰੀ ਚੰਦ ਮਹਾਰਾਜ ਦੀ ਸੇਵਾ ਕਰਦੇ ਨੇ ਹਰੇਕ ਵੇਲੇ। ਤੇ ਬਾਬਾ ਸ਼੍ਰੀ ਚੰਦ ਦੇ ਚਰਨਾਂ 'ਚ ਉਦੈ ਸੇਨ ਰਾਜੇ ਨੇ ਬੇਨਤੀ ਕੀਤੀ, ਮਹਾਰਾਜ ਜੋਤਸ਼ੀਆਂ ਨੇ ਜੋਤਸ਼ ਲਾਇਆ, ਮੇਰੇ ਕਰਮਾਂ 'ਚ ਔਲਾਦ ਦਾ ਸੁੱਖ ਨਹੀਂ ਲਿਖਿਆ। ਭਗਵਾਨ ਜੀ ਦੀ ਪਤਾ ਨਹੀਂ ਕਿਆ ਮੌਜ ਬਣੀ। ਬਾਬਾ ਸ਼੍ਰੀ ਚੰਦ ਜੀ ਕਹਿੰਦੇ ਜਾ ਗੁਰੂ ਨਾਨਕ ਦੀ ਕਿਰਪਾ ਨਾਲ ਤੈਨੂੰ ਪੁੱਤਰ ਦਾ ਵਰ ਦਿੱਤਾ। ਸਾਧੂ ਖੁਸ਼ ਹੋ ਗਿਆ ਨਾ, ਇੱਕ ਸੈਕਿੰਡ ਲਾਂਦਾ, ਪਰ ਮਹਾਪੁਰਸ਼।